ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ, ਜਿਹੜੀ ਕਿ ਆਪਾਂ ਮਿਲਕ ਪਾਊਡਰ ਤੋਂ ਤਿਆਰ ਕੀਤੀ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਤੇ ਇਹਨੂੰ ਬਣਾਉਣ ਲਈ ਆਪਾਂ ਅੱਗੇ ਵੀਡੀਓ ਦੇ ਵਿੱਚ ਰੈਸਪੀ ਨੂੰ ਸ਼ੇਅਰ ਕਰਦੇ ਹਾਂ। ਇਹਦੇ ਲਈ ਤੁਸੀਂ ਜੇਕਰ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਆਪਾਂ ਰੈਸਪੀ ਨੂੰ ਅੱਗੇ ਵੀਡੀਓ 'ਚ ਸ਼ੇਅਰ ਕਰਦੇ ਹਾਂ। ਇਸ ਬਰਫੀ ਨੂੰ ਬਣਾਉਣ ਦੇ ਲਈ ਆਪਾਂ ਲਏ ਸੀ ਦੋ ਕੌਲੀਆਂ ਮਿਲਕ ਪਾਊਡਰ ਲਿਆ ਤੇ ਅੱਧੀ ਕੌਲੀ ਦੁੱਧ ਦੀ ਲਈ ਆ ਤੇ ਅੱਧੀ ਥੋੜ੍ਹੀ ਜਿਹੀ ਘੱਟ ਆਪਾਂ ਲਈ ਹੈਗੀ ਖੰਡ, ਇਹਨੂੰ ਆਪਾਂ ਪੀਸ ਲਿਆ ਸੀ, ਤੇ ਉਸ ਤੋਂ ਵੀ ਥੋੜ੍ਹਾ ਜਿਹਾ ਘੱਟ ਆਪਾਂ ਜਿਹੜਾ ਘਿਓ ਲਿਆ। ਘਿਓ ਇੱਥੇ ਆਪਾਂ ਤਿੰਨ ਤੋਂ ਚਾਰ ਚਮਚ ਲਿਆ। ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾ ਕੇ ਜਿਹੜਾ ਗਰਮ ਕਰ ਲੈਣਾ ਥੋੜ੍ਹਾ ਜਿਹਾ ਹਲਕਾ ਜਿਹਾ। ਇਹਦੇ ਵਿੱਚ ਹੀ ਆਪਾਂ ਜਿਹੜਾ ਦੁੱਧ ਸੀਗਾ, ਪੌਣੀ ਕੁ ਕੌਲੀ ਦੁੱਧ ਦੀ ਲਈ ਆਪਾਂ, ਉਹ ਐਡ ਕਰ ਲਾਂਗੇ ਵਿੱਚ। ਦੁੱਧ ਆਪਾਂ ਇੱਥੇ ਠੰਡਾ ਹੀ ਲਿਆ, ਇਹਨੂੰ ਉਬਾਲਿਆ ਨਹੀਂ, ਬਿਨਾਂ ਉਬਾਲੇ ਤੋਂ ਯੂਜ਼ ਕੀਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਤੋਂ ਦੋ ਮਿੰਟ ਤੱਕ ਮਿਕਸ ਕਰ ਲਾਂਗੇ। ਹੁਣ ਆਪਾਂ ਦੁੱਧ ਦੇ ਵਿੱਚ ਆ ਜਿਹੜਾ ਦੋ ਕੌਲੀਆਂ ਜਿਹੜਾ ਮਿਲਕ ਪਾਊਡਰ ਲਿਆ ਸੀ, ਇਹਨੂੰ ਆਪਾਂ ਵਿੱਚ ਐਡ ਕਰ ਲਵਾਂਗੇ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਖੰਡ ਵੀ ਆਪਾਂ ਪੀਸ ਕੇ ਲਈ ਆ। ਖੰਡ ਜੇਕਰ ਤੁਸੀਂ ਇਹ ਤੋਂ ਘੱਟ ਪਾਉਣੀ ਚਾਹੁੰਦੇ ਤਾਂ ਉਹ ਵੀ ਕਰ ਸਕਦੇ ਹੋ, ਕਿਉਂਕਿ ਜਿਹੜਾ ਮਿਲਕ ਪਾਊਡਰ ਆ ਉਹ ਮਿੱਠਾ ਹੁੰਦਾ ਪਹਿਲਾਂ ਹੀ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਇਸੇ ਤਰ੍ਹਾਂ ਜਿਹੜਾ ਮਿਕਸ ਕਰਦੇ ਰਵਾਂਗੇ ਤਾਂ ਕਿ ਜਿਹੜੀਆਂ ਇਹਦੇ ਵਿੱਚ ਗੰਢਾਂ ਨਾ ਬਣਨ। ਲਗਾਤਾਰ ਆਪਾਂ ਇਸੇ ਤਰੀਕੇ ਨਾਲ ਇਹਨੂੰ ਮਿਕਸ ਕਰਦੇ ਰਹਿਣਾ। ਘੱਟ ਫਲੇਮ ਤੇ ਬਣਾਉਣਾ ਹੈ ਜੀ ਇਹਨੂੰ ਆਪਾਂ। ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਕਸ ਕਰਦੇ ਰਹਿਣਾ ਬਿਲਕੁਲ, ਤਾਂ ਕਿ ਇਹ ਗੰਢਾਂ ਵੀ ਬਣਨ ਤਾਂ ਉਹ ਜਿਹੜੀਆਂ ਮਿਟ ਜਾਣ। ਇਸੇ ਤਰੀਕੇ ਨਾਲ ਘੱਟ ਫਲੇਮ ਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਜਿਹੜਾ ਪੰਜ ਤੋਂ ਛੇ ਮਿੰਟ ਤੱਕ ਜਿਹੜਾ ਪਕਾਵਾਂਗੇ, ਜਦੋਂ ਤੱਕ ਇਹ ਚੰਗੀ ਤਰ੍ਹਾਂ ਜਿਹੜਾ ਸੌਫਟ ਨਹੀਂ ਹੋ ਜਾਂਦਾ। ਜਦੋਂ ਇਹ ਪੱਕ ਗਿਆ, ਉਦੋਂ ਇਹ ਜਿਹੜਾ ਆਪਣੇ ਆਪ ਆ ਜਿਹੜਾ ਪੈਨ ਦੇ ਨਾਲੋਂ ਅਲੱਗ ਹੋ ਜਾਊਗਾ। ਇਸੇ ਤਰੀਕੇ ਨਾਲ ਆਪਾਂ ਇਹਨੂੰ ਲਗਾਤਾਰ ਆ ਜਿਹੜਾ ਮਿਕਸ ਕਰਦੇ ਰਵਾਂਗੇ। ਜੇਕਰ ਕੋਈ ਗੰਢਾਂ ਬਣਦੀਆਂ ਤਾਂ ਉਹਨਾਂ ਨੂੰ ਇਸੇ ਤਰੀਕੇ ਨਾਲ ਆਪਾਂ ਜਿਹੜਾ ਸੈੱਟ ਕਰ ਲਵਾਂਗੇ। ਇਹਨੂੰ ਆਪਾਂ ਲਗਾਤਾਰ ਇਸੇ ਤਰੀਕੇ ਨਾਲ ਮਿਕਸ ਕਰਦੇ ਰਹਿਣਾ, ਬਿਲਕੁਲ ਵੀ ਰੁਕਣਾ ਨਹੀਂਗਾ ਵਿੱਚ। ਤੇ ਘੱਟ ਫਲੇਮ ਤੇ ਬਣਾਵਾਂਗੇ ਇਹਨੂੰ ਆਪਾਂ, ਜੇਕਰ ਫਲੇਮ ਜ਼ਿਆਦਾ ਹੋ ਗਈ ਤਾਂ ਜਲਦੀ ਜਲ ਜੂਗਾ, ਇਸ ਲਈ ਆਪਾਂ ਇਹਨੂੰ ਘੱਟ ਫਲੇਮ ਤੇ ਬਣਾਉਣਾ। ਤੁਸੀਂ ਦੇਖ ਸਕਦੇ ਹੋ ਜਿਹੜਾ ਪੈਨ ਨਾਲੋਂ ਅਲੱਗ ਹੋਣਾ ਸ਼ੁਰੂ ਹੋ ਗਿਆ ਤੇ ਸੌਫਟ ਜਿਹਾ ਡੋ ਬਣ ਜੂਗਾ ਇਹਦਾ ਇੱਕ। ਹੁਣ ਇਹਦਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਸੀਗਾ ਜਿਹੜਾ ਇਹ ਪਾਤਾ। ਇਲਾਇਚੀ ਨੂੰ ਮੈਂ ਬਰੀਕ ਬਰੀਕ ਥੋੜ੍ਹਾ ਜਿਹਾ ਕੁੱਟ ਲਿਆ ਸੀਗਾ। ਇਹਦੇ ਨਾਲ ਜਿਹੜਾ ਟੇਸਟ ਹੈਗਾ ਇਹਦਾ ਬਰਫੀ ਦਾ ਬਹੁਤ ਹੀ ਵਧੀਆ ਆਊਗਾ। ਇਸੇ ਤਰੀਕੇ ਨਾਲ ਆਪਾਂ ਨੂੰ ਇਹਨੂੰ ਫਰਾਈ ਭੁੰਨਦਿਆਂ ਨੂੰ ਹੋ ਗਏ ਸੱਤ ਤੋਂ ਅੱਠ ਮਿੰਟ ਤੇ ਹੁਣ ਪੈਨ ਨਾਲੋਂ ਅਲੱਗ ਹੋ ਚੁੱਕਿਆ ਤੇ ਚੰਗੀ ਤਰ੍ਹਾਂ ਬਣ ਗਿਆ। ਹੁਣ ਆਪਾਂ ਇੱਕ ਪਲੇਟ ਲੈਣੀ ਹੈ, ਇਹਨੂੰ ਆਪਾਂ ਤੇਲ ਦੇ ਨਾਲ ਆ ਜਿਹੜਾ ਜਾਂ ਆਪਾਂ ਘਿਓ ਦੇ ਨਾਲ ਗਰੀਸ ਕਰ ਲਵਾਂਗੇ।
ਜੇਕਰ ਤੁਹਾਡੇ ਕੋਲ ਬਟਰ ਪੇਪਰ ਹੈਗਾ, ਤੁਸੀਂ ਉਹਦਾ ਯੂਜ਼ ਵੀ ਕਰ ਸਕਦੇ ਹੋ। ਇਸੇ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਗਰੀਸ ਕਰ ਲੈਣਾ, ਤਾਂ ਕਿ ਜਿਹੜੀ ਬਰਫੀ ਆ ਉਹ ਆਸਾਨੀ ਨਾਲ ਜਿਹੜੇ ਉਹਦੇ ਪੀਸ ਆ ਚੰਗੀ ਤਰ੍ਹਾਂ ਬਣ ਜਾਣ, ਥਾਲੀ ਦੇ ਨਾਲ ਨਾ ਚਿਪਕੇ। ਇਸੇ ਤਰੀਕੇ ਨਾਲ ਜਿਹੜਾ ਆਪਾਂ ਇਹਦਾ ਡੋ ਬਣਾਇਆ ਸੀਗਾ, ਇਹਨੂੰ ਇਹਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਹੱਥ ਦੇ ਉੱਪਰ ਘਿਓ ਲਾ ਕੇ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲਵਾਂਗੇ, ਤਾਂ ਕਿ ਜਿਹੜੀ ਆਪਾਂ ਬਰਫੀ ਦੀ ਸ਼ੇਪ ਇਹਨੂੰ ਦੇਣੀ ਆ ਤੇ ਵਧੀਆ ਤਰੀਕੇ ਨਾਲ ਇਹਦੀ ਸ਼ੇਪ ਆ ਜਿਹੜੀ ਬਣ ਜੇ। ਹੁਣ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਿਆ। ਹੁਣ ਕੁਛ ਡਰਾਈ ਫਰੂਟ ਜਿਹੜੇ ਕੱਟ ਕੇ ਰੱਖੇ ਸੀ, ਕਾਜੂ ਤੇ ਬਦਾਮ, ਉਹ ਆਪਾਂ ਇਹਦੇ ਉੱਪਰ ਐਡ ਕਰ ਦਾਂਗੇ। ਇਹਦੇ ਨਾਲ ਜਿਹੜੀ ਇਹਦੀ ਲੁੱਕ ਉਹ ਵੀ ਸੋਹਣੀ ਆਉਂਦੀ ਆ ਤੇ ਟੇਸਟ ਵੀ ਬਹੁਤ ਵਧੀਆ ਬਣ ਜਾਂਦਾ, ਬਿਲਕੁਲ ਬਾਜ਼ਾਰ ਵਰਗੀ ਲੱਗਦੀ ਹੈਗੀ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਉੱਪਰ ਸਪ੍ਰਿੰਕਲ ਕਰ ਲਾਂਗੇ। ਹੁਣ ਆਪਾਂ ਇਹਨੂੰ ਇੱਕ ਘੰਟੇ ਬਾਅਦ ਫਰਿੱਜ 'ਚ ਰੱਖ ਦਿੱਤਾ ਸੀ। ਹੁਣ ਇੱਕ ਘੰਟੇ ਬਾਅਦ ਜਿਹੜਾ ਇਹਨੂੰ ਆਪਾਂ ਬਾਹਰ ਕੱਢ ਲਿਆ ਤੇ ਇਹਦੇ ਆਪਾਂ ਜਿਹੜੇ ਪੀਸ ਕੱਟ ਕਰ ਲਾਂਗੇ। ਡਰਾਈ ਫਰੂਟ ਪਾਉਣ ਤੋਂ ਬਾਅਦ ਤੁਸੀਂ ਘੰਟਾ ਇਹਨੂੰ ਫਰੀਜ਼ਰ ਦੇ ਵਿੱਚ ਰੱਖਣਾ। ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਇਹਨੂੰ ਕੱਟ ਕਰ ਲਵਾਂਗੇ। ਇਹ ਥੋੜਾ ਸਾਈਡ ਤੋਂ ਕੱਟ ਕੀਤਾ ਸੀ, ਇਸ ਲਈ ਜਿਹੜਾ ਪੀਸ ਇਦਾਂ ਬਣਿਆ। ਵਿਚਕਾਰੋਂ ਜਿਹੜੀ ਬਰਫੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਬਰਤਨ ਉਸੇ ਤਰੀਕੇ ਦਾ ਲੈਣਾ ਜਿਹਦੇ ਨਾਲ ਜਿਹੜੀ ਬਰਫੀ ਦੀ ਸ਼ੇਪ ਆ ਵਧੀਆ ਬਣੇ। ਤੁਸੀਂ ਦੇਖ ਸਕਦੇ ਹੋ ਬਰਫੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਜੀ। Thank you.